ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Universal News Nation ਤੇ ਮੈਂ ਤੁਹਾਡਾ ਆਪਣਾ ਰਾਜ ਮੈਨਰੋ। ਦੋਸਤੋ, ਕਹਿੰਦੇ ਨੇ ਕਿ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਇ। ਇਹ ਕਹਾਵਤ ਅੱਜ ਉਸ ਵੇਲੇ ਸਾਬਤ ਹੋਈ ਜਦੋਂ ਇੱਕ ਮਾਸੂਮ ਬੱਚਾ, ਜਿਹੜਾ ਕਿ ਹਾਈਵੇ ਦੇ ਉੱਪਰ ਪਤੰਗ ਉਡਾ ਰਿਹਾ ਸੀ, ਇੱਕ ਕਟੀ ਪਤੰਗ ਨੂੰ ਦੇਖ ਕੇ ਉਹਦਾ ਧਿਆਨ ਉਸ ਪਤੰਗ ਵੱਲ ਚਲੇ ਗਿਆ ਤੇ ਅਚਾਨਕ ਉਸ ਦਾ ਸੰਤੁਲਨ ਵਿਗੜ ਗਿਆ ਅਤੇ ਉਹ ਹਾਈਵੇ ਦੇ ਬ੍ਰਿਜ ਦੇ ਉੱਪਰੋਂ ਨੀਚੇ ਗਿਰਿਆ। ਲੋਕਾਂ ਦੀ ਨਿਗਾਹ ਪਈ, ਲੋਕਾਂ ਨੇ ਉਸ ਨੂੰ ਚੱਕਿਆ ਅਤੇ ਹਸਪੀਟਲ ਦੇ ਵਿੱਚ ਦਾਖਲ ਕਰਾਤਾ। ਜਦੋਂ ਡਾਕਟਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹ ਬੱਚਾ ਖਤਰੇ ਤੋਂ ਬਾਹਰ ਹੈ। ਸੋ ਤਾਂ ਹੀ ਕਹਿੰਦੇ ਨੇ ਕਿ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਆਓ ਦੇਖਦੇ ਹਾਂ ਇੱਕ ਰਿਪੋਰਟ।
ਕਿਆ ਨਾਮ ਹੈ ਤੁਹਾਡਾ?
ਹੈਪੀ ਜੀ।
ਤੇ ਕੀ ਵਾਕਿਆ ਹੋਇਆ ਜਿਹੜਾ ਬੱਚਾ ਗਿਰਿਆ?
ਅਸੀਂ ਜੀ ਸਾਹਮਣੇ ਸਮਾਧੀ ਰੋਡ ਤੇ ਖੜੇ ਸੀ। ਸਾਡੀ ਖਾਲਸਾ ਯੂਨੀਅਨ ਆ, ਸਾਡੇ ਪ੍ਰਧਾਨ ਜੀ ਨੇ ਜੀ। ਅਸੀਂ ਉੱਥੇ ਹੈਗੇ ਸੀ, ਪ੍ਰਧਾਨ ਜੀ ਹੈ ਨਹੀਂ ਸੀ। ਸਾਹਮਣੇ ਰੇਤੇ ਵਾਲੇ ਨੇ, ਉਹਨਾਂ ਨੇ ਕਿਸੇ ਨੇ ਉੱਪਰੋਂ ਬੱਚਾ ਗਿਰਦਾ ਦੇਖ ਲਿਆ, ਜਿਹੜਾ ਵਿਚਾਲੇ ਰਸਤਾ ਹੈ ਜੀ ਪੁਲਾਂ ਦੇ, ਠੀਕ ਹੈ ਜੀ, ਤੇ ਉਹ ਉੱਥੇ ਖੜ ਕੇ ਰੋਲਾ ਪਾਉਣਾ ਸ਼ੁਰੂ ਕਰਤਾ। ਉੱਪਰੋਂ ਉਹਨਾਂ ਦੇ ਨਾਲ ਦੇ ਜਿਹੜੇ ਬੱਚੇ ਦੇ ਨਾਲ ਸੀ ਜਵਾਕ, ਉਹ ਉੱਪਰ ਖੜੇ ਸੀ। ਮੈਨੂੰ ਲੱਗਿਆ ਕਿਤੇ ਕੋਈ ਉੱਪਰੋਂ ਛਾਲ ਮਾਰਦਾ, ਉਹਨੂੰ ਰੋਕਦੇ ਨੇ, ਤੇ ਬੱਚਾ ਥੱਲੇ ਗਿਰਿਆ ਹੋਇਆ ਸੀ। ਉਹਨਾਂ ਨੇ ਆਲੇ ਦੁਆਲੇ ਘੇਰਾ ਬਣਾਇਆ ਹੋਇਆ ਸੀ। ਅਸੀਂ ਗਏ ਜਾਂ ਦੇਖਿਆ ਉੱਥੇ ਜਾ ਕੇ, ਉਹ ਕਹਿੰਦੇ ਅਸੀਂ ਐਂਬੂਲੈਂਸ ਨੂੰ ਫੋਨ ਕੀਤਾ ਹੋਇਆ। ਮੈਂ ਕਿਹਾ ਵੀ ਐਂਬੂਲੈਂਸ ਤਾਂ ਬਹੁਤ ਲੇਟ ਜਾਊਗੀ। ਅਸੀਂ ਜਵਾਕ ਨੂੰ ਚੱਕਿਆ ਜੀ ਉੱਥੋਂ, ਆਪਣੇ ਆਟੋ 'ਚ ਪਾਇਆ, ਚੱਕ ਕੇ ਲਿਆ ਕੇ ਸਿਵਲ ਹਸਪੀਟਲ ਪਹੁੰਚਾਤਾ। ਹੁਣ ਬੱਚਾ ਬੋਲਦਾ ਵੀ ਹੈ ਤੇ ਉਹ ਅੱਗੇ ਸਹੀ ਵੀ ਹੈ। ਹੁਣ ਉਹਦੇ ਘਰ ਦੇ ਆਣਗੇ ਜੀ, ਉਹਨਾਂ ਨੂੰ ਉਰੇ ਪਹੁੰਚਾ ਦਾਂਗੇ।
ਤੇ ਕਰ ਕੀ ਰਿਹਾ ਸੀ ਬੱਚਾ? ਪਤੰਗ ਲੁੱਟਦੇ ਸੀ?
ਪਤੰਗ ਪਤੰਗ।
ਇਹ ਪਤੰਗ ਲੁੱਟ ਰਹੇ ਸੀ ਜੀ ਉੱਪਰ ਕਿਤੇ, ਉਹਨਾਂ ਨੇ ਪਤਾ ਨਹੀਂ ਕਿਸੇ ਨੇ ਧੱਕਾ ਦਿੱਤਾ ਜਾਂ ਉਹਨੂੰ ਜਵਾਕ ਨੇ, ਜਾਂ ਕੀ ਹੋਇਆ ਕੀ ਨਹੀਂ, ਇਹ ਨਹੀਂ ਸਾਨੂੰ ਪਤਾ। ਯਾਨੀ ਕਿ ਥੱਲੇ ਜਦੋਂ ਗਿਰਿਆ ਇਹ, ਉਦੋਂ ਅਸੀਂ ਦੇਖਿਆ, ਸਾਨੂੰ ਆਵਾਜ਼ ਸੁਣੀ, ਅਸੀਂ ਭੱਜ ਕੇ ਗਏ, ਦੇਖਿਆ ਤਾਂ ਆਹ ਕੰਮ ਹੋਇਆ ਹੋਇਆ ਸੀ।
ਤੇ ਪੰਜਾਬ ਸਰਕਾਰ ਨੇ ਕਈ ਸਕੀਮਾਂ ਚਲਾਈਆਂ ਨੇ ਵੀ ਇਹੋ ਜਿਹੇ ਘਾਇਲ ਬੱਚੇ ਨੂੰ ਜਾਂ ਕੋਈ ਵੀ ਐਕਸੀਡੈਂਟ ਹੁੰਦਾ ਤੇ ਉਹਨਾਂ ਨੂੰ ਤੁਰੰਤ ਹਸਪੀਟਲ ਪਹੁੰਚਾਓ। ਤੁਹਾਨੂੰ ਇਸ ਬਾਰੇ ਜਾਣਕਾਰੀ ਹੈਗੀ ਹੈ?
ਦੇਖੋ ਜੀ, ਐਂਬੂਲੈਂਸ ਨੂੰ ਤਾਂ ਫੋਨ ਕੀਤਾ ਸੀ, ਕਿਉਂਕਿ ਟ੍ਰੈਫਿਕ ਹੋਣ ਕਰਕੇ ਅਸੀਂ ਇਹ ਸੋਚਿਆ ਵੀ ਐਂਬੂਲੈਂਸ ਵਾਲੇ ਨੂੰ ਵੀ ਰਾਹ ਨਹੀਂ ਮਿਲਣਾ, ਕਿਉਂਕਿ ਉਹਦਾ ਕੋਈ ਕਸੂਰ ਨਹੀਂ ਇਹਦੇ ਵਿੱਚ। ਅਸੀਂ ਆਪਣਾ ਨੇੜੇ ਸਮਝਿਆ ਤੇ ਅਸੀਂ ਉਹਨੂੰ ਚੱਕ ਕੇ ਉਰੇ ਪਹੁੰਚਾਤਾ। ਐਂਬੂਲੈਂਸ ਵਾਲੇ ਵੀਰ ਦਾ ਅਸੀਂ ਆਪਣਾ ਹੱਕ ਨਿਭਾਤਾ, ਠੀਕ ਹੈ ਜੀ। ਇਸ ਕਰਕੇ ਉਹਨਾਂ ਦਾ ਵੀ ਕੋਈ ਕਸੂਰ ਨਹੀਂ ਕੱਢ ਸਕਦੇ ਵੀ ਆਪਾਂ ਉਹਨਾਂ ਨੂੰ ਕਹੀਏ ਵੀ ਉਹ ਆਏ ਨਹੀਂ।
ਇਨਸਾਨੀਅਤ ਦੇ ਨਾਲ, ਇਨਸਾਨੀਅਤ ਨਾਤੇ ਤੇ ਅਸੀਂ ਆਪਦੀ ਹੈਲਪ।
ਹਾਂਜੀ ਹਾਂ।
ਕੀ ਨਾਮ ਹੈ ਜੀ ਤੁਹਾਡਾ?
ਅਵਤਾਰ ਸਿੰਘ ਜੀ।
ਤੇ ਜਿਹੜਾ ਬੱਚਾ ਗਿਰਿਆ, ਕੀ ਮੈਟਰ ਹੈ ਇਹ?
ਇਹ ਮੈਟਰ ਮੈਂ ਤਾਂ ਉਸ ਟਾਈਮ ਹੈ ਨਹੀਂ ਸੀ ਇੱਥੇ। ਮੇਰੇ ਸਾਡਾ ਸਟੈਂਡ ਆ ਜੀ ਸਮਾਧੀ ਰੋਡ ਤੇ, ਆਟੋ ਸਟੈਂਡ। ਇਹ ਮੁੰਡੇ ਸਾਰੇ ਉੱਥੇ ਖੜੇ ਸੀਗੇ। ਜਦੋਂ ਇਹਨਾਂ ਨੇ ਦੇਖਿਆ ਇਹ ਪੁਲ ਦੇ ਉੱਤੋਂ ਬੱਚਾ ਕੋਈ ਗਿਰ ਗਿਆ, ਆਲੇ ਦੁਆਲੇ ਖੜੇ ਇਹਨਾਂ ਨੇ ਭੱਜ ਕੇ ਆ ਕੇ ਦੇਖਿਆ।
ਤੇ ਬੱਚਾ ਥੱਲੇ ਗਿਰਿਆ ਹੋਇਆ ਸੀਗਾ। ਜਦ ਨੂੰ ਇਹਨਾਂ ਉਹ ਕਹਿੰਦੇ ਵੀ ਐਂਬੂਲੈਂਸ ਨੂੰ ਫੋਨ ਕੀਤਾ, ਇਹਨਾਂ ਨੇ ਸਮਝਿਆ ਵੀ ਐਂਬੂਲੈਂਸ ਤਾਂ ਆਉਣ ਨੂੰ ਬਹੁਤ ਟਾਈਮ ਲੱਗ ਜੂ। ਇਹਨਾਂ ਨੇ ਬਿਹਤਰ ਸਮਝਿਆ ਵੀ ਉਦੋਂ ਪਹਿਲਾਂ ਅਸੀਂ ਉਹ ਚੱਕ ਕੇ ਇਹਨੂੰ ਹਸਪਤਾਲ ਦਾਖਲ ਕਰਾਈਏ।
ਸੱਟਾਂ ਜ਼ਿਆਦਾ ਸੀ?
ਸੱਟਾਂ ਉਹਦੇ ਮੁੰਡੇ ਦੇ ਜ਼ਿਆਦਾ ਲੱਗੀ ਹੋਈ ਸੀਗੀ। ਇਹਨਾਂ ਨੇ ਉਸੇ ਟਾਈਮ ਚੱਕ ਕੇ ਆਟੋ 'ਚ ਇੱਥੇ ਸਿਵਲ ਹਸਪਤਾਲ 'ਚ ਦਾਖਲ ਕਰਾਇਆ ਲਿਆ ਕੇ। ਤੇ ਉਦੋਂ
ਤੇ ਹੁਣ ਕਿੱਦਾਂ ਬੱਚੇ ਦੀ ਕੰਡੀਸ਼ਨ?
ਹੁਣ ਤਾਂ ਜੀ
ਬੱਚਾ ਹੁਣ ਇਹ ਦੱਸਦੇ ਨੇ ਕੁਛ ਨਾ ਫਰਕ ਆ ਕਿ ਨਾ ਬੋਲਦਾ।
ਤੇ ਉਹਦੇ ਪੇਰੈਂਟਸ ਆ ਗਏ?
ਹੁਣ ਤਾਂ ਉਹਨੇ ਆਪਣਾ ਨਾਮ ਦੱਸਤਾ।
ਪਿੰਡ ਪਿੰਡ ਆਏ ਨਹੀਂ ਜੇ।
ਸਾਨੂੰ ਇਤਲਾਹ ਮਿਲੀ ਸੀ ਕੰਟਰੋਲ ਰੂਮ ਰਾਹੀਂ, ਪਿੰਡ ਇੱਕ ਬੱਚਾ ਅ, ਅਮਲੋਹ ਚੌਂਕ ਦੇ ਪੁਲ ਦੇ ਗੈਪ ਵਿੱਚੋਂ ਡਿੱਗ ਪਿਆ, ਹਸਪਤਾਲ ਦਾਖਲ ਆ। ਅਸੀਂ ਆ ਕੇ ਸੇ ਉਹ ਬੱਚੇ ਨੂੰ ਚੈੱਕ ਕੀਤਾ, ਬੱਚਾ ਵੈਸੇ ਠੀਕ ਆ, ਸਟੇਬਲ ਆ, ਬੋਲ ਅ, ਬੋਲ ਰਿਹਾ ਅਤੇ ਹਰਕਤ ਹਰਕਤ ਵੀ ਕਰ ਰਿਹਾ, ਉਹਦਾ ਇਲਾਜ ਚੱਲ ਰਿਹਾ।
ਪਤਾ ਲੱਗਿਆ ਸਰ ਵੀ ਕਾਰਨ ਕੀ ਰਿਹਾ ਬੱਚਾ ਉੱਪਰ?
ਕਾਰਨ ਸਾਨੂੰ ਇਹੀ ਪਤਾ ਲੱਗਿਆ ਵੀ ਨਾਲ ਇਹਦੇ ਹੋਰ ਬੱਚੇ ਵੀ ਸੀਗੇ, ਪਤੰਗ ਦਾ ਪਿੱਛਾ ਕਰ ਰਹੇ ਸੀਗੇ ਕਿਤੇ।
ਤੇ ਇਹਨੂੰ ਹਸਪਤਾਲ ਕਿਹਨੇ ਪਹੁੰਚਾਇਆ ਜੀ?
ਇੱਕ ਆਪਣੇ ਪ੍ਰਾਈਵੇਟ ਕੋਈ ਅ, ਆਟੋ ਚਾਲਕ ਨੇ ਪਹੁੰਚਾਇਆ ਇੱਥੇ, ਉਹਦੇ ਬਾਰੇ ਪਤਾ ਲੱਗਾ ਸਾਨੂੰ।
ਇਹ ਤਾਂ ਸਰਕਾਰ ਵੱਲੋਂ ਫਰਿਸ਼ਤੇ ਸਕੀਮ ਵੀ ਚਲਾਈ ਗਈ ਹੈ ਕਿ ਇਹੋ ਜਿਹੇ ਬੰਦਿਆਂ ਨੂੰ ਕੋਈ ਸ਼ਾਬਾਸ਼ੀ ਦਿੱਤੀ ਜਾਏਗੀ।
ਉਹ ਠੀਕ ਹੈ, ਬੰਦੇ ਅਸੀਂ ਪਤਾ ਕਰ ਲਿਆ ਉਹਨਾਂ ਦਾ, ਲਿਖ ਕੇ ਭੇਜਾਂਗੇ।
ਤੇ ਬੱਚਾ ਹੁਣ ਖਤਰੇ ਤੋਂ ਬਾਹਰ ਹੈ?
ਹਾਂ, ਬਿਲਕੁਲ ਖਤਰੇ ਤੋਂ ਬਾਹਰ ਆ, ਡਾਕਟਰ ਸਾਹਿਬ ਨੇ ਦੱਸਿਆ ਵੀ ਠੀਕ ਆ ਬੱਚਾ, ਇਲਾਜ ਚੱਲ ਰਿਹਾ ਉਹਦਾ।
ਡਾਕਟਰ ਸਾਹਿਬ, ਕੀ ਮੈਟਰ ਹੈ ਜਿਹੜਾ ਬੱਚਾ ਗਿਰ ਗਿਆ ਸੀ?
ਇੱਕ ਬੱਚਾ ਆਪ- ਆਪਣੇ ਕੋਲ ਨਾ ਪਬਲਿਕ ਲੈ ਕੇ ਆਈ ਸੀ। ਬੱਚਾ ਵੈਸੇ ਕੌਨਸ਼ੀਅਸ ਹੈ, ਬੱਚੇ ਨੇ ਆਪਣਾ ਨਾਮ ਰਾਹੁਲ ਦੱਸਿਆ। ਇਹ ਜਿਵੇਂ ਕਿ ਪਬਲਿਕ ਨੇ ਦੱਸਿਆ ਵੀ ਇਹ ਫਲਾਈਓਵਰ ਸਮਾਧੀ ਰੋਡ ਦੇ ਕੋਲ ਜਿਹੜਾ ਹੈਗਾ, ਉਹਦੇ ਉੱਪਰੋਂ ਗਿਰਿਆ। ਹਾਂਜੀ, ਲੇਕਿਨ ਬੱਚੇ ਦੇ ਜ਼ਿਆਦਾ ਇੰਨੀਆਂ ਇੰਨੀ ਚੋਟ ਨਹੀਂ ਹੈਗੀ, ਬੱਚਾ ਠੀਕ ਹੈ, ਗੱਲਾਂ ਬਾਤਾਂ ਕਰ ਰਿਹਾ ਅਤੇ ਉਹਨੇ ਨਾਮ ਆਪਣਾ ਆਪ ਹੀ ਦੱਸਿਆ। ਅਤੇ ਬਾਹਰੀ ਇੰਜਰੀ ਵੀ ਕੋਈ ਖਾਸ ਨਹੀਂ ਹੈ, ਅਬਰੇਜ਼ਨਸ ਹੀ ਹੈ ਅਤੇ ਆਪਾਂ ਟਰੀਟਮੈਂਟ ਦੇ ਤਾ, ਫਸਟ ਏਡ ਦੇ ਤੀ ਹੈ ਬੱਚੇ ਨੂੰ ਅਤੇ ਸਟੇਬਲ ਹੈ।
ਤੇ ਆ ਫੈਮਿਲੀ ਵਗੈਰਾ ਆਈ ਬੱਚੇ ਦੀ?
ਨਹੀਂ, ਹਾਲੇ ਤੱਕ ਤਾਂ ਆਈ ਨਹੀਂ। ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਪਤਾ ਲੱਗ ਜੇ ਵੀ ਕਿੱਥੋਂ ਦਾ ਹੈਗਾ ਬੱਚਾ, ਕਿਉਂਕਿ ਬੱਚੇ ਨੇ ਆਪਣਾ ਐਡਰੈਸ ਨਹੀਂ ਦੱਸਿਆ, ਕਿਉਂਕਿ ਛੋਟਾ ਤਾਂ ਉਹਨੂੰ ਇੰਨਾ ਨੌਲੇਜ ਨਹੀਂ ਹੈ।
ਜਿੱਦਾਂ ਉਹਨਾਂ ਨੂੰ ਪਬਲਿਕ ਲੈ ਕੇ ਆਈ ਹੈ, ਸਰਕਾਰ ਵੱਲੋਂ ਫਰਿਸ਼ਤੇ ਸਕੀਮ ਵੀ ਸ਼ੁਰੂ ਕੀਤੀ ਗਈ ਹੈ, ਤਾਂ ਕਿਸ ਨਜ਼ਰੀਏ ਨਾਲ ਦੇਖਦੇ ਹੋ ਜੀ?
ਹਾਂਜੀ। ਨਹੀਂ, ਬਹੁਤ ਵਧੀਆ ਗੱਲ ਹੈ। ਦੇਖੋ, ਜਿਵੇਂ ਕਿ ਸਰਕਾਰ ਦੀ ਸਕੀਮ ਹੈ, ਉਹਦੇ ਵਿੱਚ ਹੁਣ ਹਰ ਕੋਈ ਕਿਸੇ ਦੀ ਮਦਦ ਕਰਨ ਤੋਂ ਡਰਦਾ ਹੈ ਪਹਿਲਾਂ, ਲੇਕਿਨ ਅੱਜ ਕੱਲ੍ਹ ਹੁਣ ਅਗਲਾ ਆਪਣੇ ਆਪ ਨੂੰ ਫਰੀ ਸਮਝਦਾ। ਅਗਲਾ ਕਹਿੰਦਾ ਵੀ ਕਿਸੇ ਦੀ ਮਦਦ ਕਰਾਂਗੇ ਤਾਂ ਬਹੁਤ ਵਧੀਆ ਗੱਲ ਹੈ, ਅਗਲੇ ਦੀ ਜਾਨ ਬਚ ਸਕਦੀ ਹੈ। ਅਗਲਾ ਦੇ ਮਨ ਦੇ ਵਿੱਚ ਇੱਕ ਡਰ ਹੁੰਦਾ ਵੀ ਕਿਤੇ ਅਸੀਂ ਉਲਝ ਨਾ ਜਾਈਏ ਵੀ ਜਿਹੜਾ ਹੈਗਾ ਜਦੋਂ ਵੀ ਅਸੀਂ ਕਿਸੇ ਨੂੰ ਹੋਸਪਿਟਲ ਲੈ ਕੇ ਆਉਂਦੇ ਹਾਂ, ਪਰ ਉਹ ਡਰ ਹੁਣ ਹੌਲੀ ਹੌਲੀ ਖਤਮ ਹੋ ਰਿਹਾ ਪਬਲਿਕ ਦੇ ਮਨ ਦੇ ਵਿੱਚ। ਅਗਲਾ ਹਰ ਕੋਈ ਰੁਕ ਕੇ ਹੈਲਪ ਕਰਦਾ ਅਤੇ ਬਹੁਤ ਵਧੀਆ ਗੱਲ ਹੈ।
ਧੰਨਵਾਦ।